ਵੀ ਤੁਸੀਂ 6 ਮਹੀਨੇ ਮੇਰੇ ਕਹਿਣ ਤੇ ਅੱਧਾ ਘੰਟਾ ਉੱਠੋ ਰਾਤ ਨੂੰ, ਮੂੰਹ ਹੱਥ ਧੋ ਕੇ ਬਹਿ ਜਾਣਾ, ਉਹ ਵੀ ਕੋਈ ਜ਼ਰੂਰੀ ਨਹੀਂ।
ਜੀ। ਹੂੰ।
ਨਹਾਉਣ ਦੇ ਚੱਕਰ 'ਚ ਨਹੀਂ ਪੈਣਾ। ਜੇ ਤੁਸੀਂ ਉਹ ਸਮਾਂ ਇੱਕ ਇੱਕ ਮਿੰਟ ਕੀਮਤੀ ਹੁੰਦਾ, ਜੇ ਤੁਸੀਂ ਇਸ਼ਨਾਨ ਪਾਣੀ ਦੇ ਚੱਕਰ 'ਚ ਪਾਓਗੇ ਤੇ ਉਹ ਫਿਰ ਤੁਹਾਡਾ ਸਮਾਂ ਬਹੁਤ ਖਰਾਬ ਹੋਊਗਾ। ਉਦੋਂ ਬਾਅਦ ਉੱਠ ਕੇ ਇਸ਼ਨਾਨ ਕਰ ਸਕਦੇ ਹੋ।
ਹੂੰ।
ਅੱਧਾ ਘੰਟਾ ਨਾਮ ਜਪ ਕੇ ਤੇ ਤੁਸੀਂ ਅਰਦਾਸ ਕਰੋ, ਚਾਹੇ ਉਹ ਅੱਲਾਹੂ, ਚਾਹੇ ਵਾਹਿਗੁਰੂ, ਚਾਹੇ ਰਾਧੇ, ਜੋ ਵੀ ਤੁਹਾਨੂੰ ਚੰਗਾ ਲੱਗਦਾ। ਤੇ ਮੈਂ ਤੁਹਾਨੂੰ ਗਾਰੰਟੀ ਦਿੰਦਾ, ਦੁਨਿਆਵੀ ਚੀਜ਼ਾਂ ਦਾ ਵੀਰ ਜੀ ਵੈਸੇ ਹੀ ਮਗਰ ਮਗਰ ਭੱਜੀਆਂ ਫਿਰਦੀਆਂ।
ਕਿਸ ਟਾਈਮ ਤੇ ਕਰਨਾ ਜੀ?
ਤੁਸੀਂ ਰਾਤ ਦਾ ਸਮਾਂ ਵੇਖੋ, ਜੇ ਤਾਂ ਤੁਸੀਂ 10, 10:30 ਵਜੇ ਸੌਂਦੇ ਆ, ਫਿਰ 2, 2:30 ਵਜੇ ਦਾ ਟਾਈਮ ਰੱਖੋ।
ਜੀ। ਓਕੇ।
ਜੇ ਤੁਸੀਂ ਅਰਲੀ ਸੌਂ ਜਾਂਦੇ ਆ 8, 8:30 ਵਜੇ, ਫਿਰ ਤੁਸੀਂ 1 ਵਜੇ ਵੀ ਉੱਠ ਸਕਦੇ ਆ।
ਜੀ।
ਜੇ ਲੇਟ ਸੌਂਦੇ ਆ ਫਿਰ 3 ਵਜੇ, ਮਤਲਬ 3:30 ਤੋਂ ਪਹਿਲਾਂ ਪਹਿਲਾਂ।
ਤੇ ਇਹਦਾ ਕੋਈ ਖਾਸ ਕਾਰਨ ਹੈ ਵੀ ਇਸੇ ਸਪੈਸੀਫਿਕ ਟਾਈਮ ਦੇ ਵਿੱਚ ਹੀ ਨਾਮ ਜਪਣਾ ਆਪਾਂ?
ਹਾਂਜੀ, ਮਹਾਰਾਜ ਕਹਿੰਦੇ ਵੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਦੀ ਬਹੁਤ ਵਡਿਆਈ ਹੈ।
ਹੂੰ।
ਦੱਸਿਆ ਸੀ ਨਾ, ਫੇਰ ਕੀ ਅੱਗੇ ਰੱਖੀਏ ਜਿਸ ਤਿਸੇ ਦਰਬਾਰ, ਮੋਹ ਕੇ ਬੋਲਣ ਬੋਲੀਏ ਜਿਸ ਸੁਣ ਧਰੇ ਪਿਆਰ।
ਜਿਸ ਸੁਣ ਤੇਰੇ ਪਿਆਰ।
ਕਹਿੰਦੇ ਵੀ ਕਿਹੜੀ ਚੀਜ਼ ਅੱਗੇ ਰੱਖਾਂ ਜਿਹੜਾ ਖੁਸ਼ ਹੋ ਜੇ, ਕਿਹੜੀ ਚੀਜ਼ ਬੋਲਾਂ ਜਿਹਦੇ ਨਾਲ ਖੁਸ਼ ਹੋਵੇ, ਕੀ ਉਹਨੂੰ ਮਾਲਕ ਨੂੰ ਦੇਵਾਂ। ਫਿਰ ਮਹਾਰਾਜ ਨੇ ਕਿਹਾ ਸੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਹੂੰ।
ਜਦੋਂ ਤੁਸੀਂ ਸਵੇਰ ਉੱਠਦੇ ਆ, ਉਸ ਸਮੇਂ ਦਾ ਜਿਹੜਾ ਔਰਾ ਬਹੁਤ ਵਧੀਆ ਹੁੰਦਾ। ਰਾਤ ਨੂੰ ਚੰਗੀਆਂ ਰੂਹਾਂ ਸਾਰੀਆਂ ਬੈਠੀਆਂ ਹੁੰਦੀਆਂ, ਫਿਰ ਤੁਸੀਂ ਉਹਨਾਂ ਦੀ ਗਿਣਤੀ 'ਚ ਆ ਜਾਂਦੇ ਆ। ਉਹ ਫਿਰ ਮਾਲਕ ਨੂੰ ਬਹੁਤ ਚੰਗਾ ਲੱਗਦਾ ਵੀ ਮੇਰਾ ਪੁੱਤਰ ਮੇਰੇ ਕਰਕੇ ਉੱਠ ਕੇ ਬੈਠਾ। ਜਦੋਂ ਜਪਣਾ ਸਿਰਫ ਆਪਣੀ ਆਵਾਜ਼ ਸੁਣਨੀ ਹੈ, ਕਿਤੇ ਧਿਆਨ ਨਹੀਂ ਲਾਉਣਾ।
ਹੂੰ।
ਵਾਹਿਗੁਰੂ ਵਾਹਿਗੁਰੂ ਬਸ ਐਂ ਜਪੀ ਜਾਣਾ, ਢੋ ਨਹੀਂ ਲਾਉਣਾ ਬੈਠਣ ਲੱਗੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਲਾ ਸਕਦਾ, ਥੋੜਾ ਤੁਰ ਫਿਰ ਲਓ, ਗਰਮ ਪਾਣੀ ਪੀ ਲਓ, ਤੇ ਜਾਂ ਤੁਸੀਂ ਕੋਈ ਵੀ ਚਾਹ ਕੌਫੀ ਪੀ ਸਕਦੇ ਆ।
ਹੂੰ।
ਤੇ ਜੇ ਤੁਸੀਂ ਅੱਧਾ ਘੰਟਾ ਜਪਣਾ ਫਿਰ ਇਹ ਕਿਸੇ ਚੀਜ਼ ਦੀ ਲੋੜ ਨਹੀਂ ਜੇ ਜ਼ਿਆਦਾ ਟਾਈਮ ਲਾਉਣਾ। ਜਪ ਕੇ ਤੇ ਅਰਦਾਸ ਕਰੋ।
ਹੂੰ।
ਯਕੀਨ ਮੰਨੋ ਵੀਰ ਜੀ, ਮੈਂ ਹਰੇਕ ਇੰਟਰਵਿਊ 'ਚ ਕਹਿੰਦਾ ਮੇਰੇ ਤੋਂ ਨਲਾਇਕ ਬੰਦਾ ਦੁਨੀਆ ਤੇ ਕੋਈ ਵੀ ਨਹੀਂ, ਲਾਪਰਵਾਹ ਬਿਲਕੁਲ, ਮਤਲਬ ਜਿਹਨੂੰ ਹੈ ਹੀ ਨਹੀਂ ਕੋਈ ਵਾਧਾ ਘਾਟਾ, ਬਸ ਜਿੱਥੇ ਆ ਉੱਥੇ ਹੀ ਆ। ਤੇ ਮੈਨੂੰ ਪਰਮਾਤਮਾ ਨੇ ਇੰਨਾ ਕੁਝ ਦਿੱਤਾ, ਬੱਚੇ ਬੈਠੇ ਵੀ ਖਾਈ ਜਾਣ ਮੁੱਕਣਾ ਨਹੀਂ। ਤੇ ਤੁਸੀਂ ਤਾਂ ਮਿਹਨਤ ਕਰਨ ਵਾਲੇ ਬੰਦੇ, ਤੁਹਾਨੂੰ ਕਿਉਂ ਨਾ ਦੇਊਗਾ। ਕਾਹਲੀ ਨਹੀਂ ਕਰਨੀ, ਕੋਈ ਸ਼ਾਰਟਕਟ ਨਹੀਂ ਲੱਭਣਾ। ਜਦੋਂ ਅਸੀਂ ਸ਼ਾਰਟਕਟ ਦੇ ਚੱਕਰ 'ਚ ਪੈਂਦੇ ਆ, ਉਦੋਂ ਫਿਰ ਬਾਬਿਆਂ ਦੀ ਲਾਟਰੀ ਲੱਗਦੀ।